ਹੈਗੇ। ਪਰਮੇਸ਼ਰ ਦਾ ਸ਼ਬਦ ਹੈ। ਅੱਜ ਮੈਂ ਤੁਹਾਡੇ ਤੇ ਭਵਿੱਖਬਾਣੀ ਕਰਦੀ ਹਾਂ ਕਿ ਪਰਮੇਸ਼ਰ ਦਾ ਸ਼ਬਦ ਮੈਂ ਤੁਹਾਡੇ ਤੇ ਬੋਲਦੀ ਹਾਂ ਕਿ ਜਿਹੜੇ ਯਹੋਵਾ ਨੂੰ ਉਡੀਕਦੇ ਨੇ, ਉਹ ਨਵੇਂ ਸਿਰੇ ਤੋਂ ਬਲ ਪਾਣਗੇ। ਔਰ ਤੁਹਾਡੇ ਸਰੀਰ ਭਾਵੇਂ ਅੱਜ ਬਿਮਾਰ ਨੇ, ਭਾਵੇਂ ਤੁਸੀਂ ਚੱਲ ਨਹੀਂ ਸਕਦੇ, ਭਾਵੇਂ ਡਾਕਟਰਾਂ ਨੇ ਕੁਝ ਵੀ ਕਹਿਤਾ ਤੁਹਾਨੂੰ, ਭਾਵੇਂ ਤੁਹਾਡੀਆਂ ਰਿਪੋਰਟਾਂ ਕੁਝ ਵੀ ਕਹਿ ਰਹੀਆਂ ਨੇ, ਪਰ ਪਰਮੇਸ਼ਰ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਅੱਜ ਮੈਂ ਭਵਿੱਖਬਾਣੀ ਕਰਦੀ ਹਾਂ, ਜੋ ਯਹੋਵਾ ਨੇ ਕਿਹਾ ਉਹ ਸੱਚਾ ਆ, ਉਹ ਹੋ ਕੇ ਰਹਿਣਾ ਹੈ। ਆਕਾਸ਼ ਟਲ ਜਾਣਾ ਹੈ, ਪ੍ਰਿਥਵੀ ਟਲ ਜਾਣੀ ਹੈ, ਪਰ ਇਹ ਜਿਹੜਾ ਸ਼ਬਦ ਯਹੋਵਾ ਦੇ ਮੁਖ ਚੋਂ ਨਿਕਲਿਆ ਆ, ਇਹ ਤੁਹਾਡੀ ਜ਼ਿੰਦਗੀਆਂ ਨੂੰ ਬਦਲ ਕੇ ਰੱਖ ਦੇਗਾ ਕਿ ਯਹੋਵਾ ਨੂੰ ਜਿਹੜੇ ਉਡੀਕਦੇ ਨੇ, ਜਦੋਂ ਤੁਸੀਂ ਪਰਮੇਸ਼ਰ ਨੂੰ ਉਡੀਕੋਗੇ, ਨਵੇਂ ਸਿਰੇ ਤੋਂ ਬਲ ਪਾ ਰਹੇ ਹੋ। ਨਵੇਂ ਸਿਰੇ ਤੋਂ ਸਭ ਕੁਝ ਨਵਾਂ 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 ਹੋ ਰਿਹਾ ਆ। ਨਵੇਂ ਸਿਰੇ ਤੋਂ ਬਲ ਪਾ ਰਹੇ ਹੋ। ਨਾ ਵੇਖਿਓ ਆਪਣੇ ਸਰੀਰ ਵੱਲ, ਨਾ ਵੇਖਿਓ ਆਪਣੀ ਉਮਰ ਵੱਲ, ਨਾ ਵੇਖਿਓ ਆਪਣੇ ਬੱਚੇ ਦੇ ਸਰੀਰ ਵੱਲ, ਨਾ ਵੇਖਿਓ ਉਹਦੇ ਉਹਦੀਆਂ ਆਦਤਾਂ ਵੱਲ, ਨਾ ਵੇਖਿਓ ਹਾਲਾਤਾਂ ਦੇ ਵੱਲ। ਹਾਲਾਤ ਤੁਹਾਡੇ ਜਿਹੜੇ ਨੇ ਉਹ ਬਦਲ ਰਹੇ ਨੇ ਯਿਸੂ ਮਸੀਹ ਦੇ ਨਾਮ 'ਚ। ਨਵੇਂ ਸਿਰੇ ਤੋਂ ਨਵਾਂ ਬਲ, ਸਭ ਕੁਝ ਨਵਾਂ ਆ ਰਿਹਾ ਹੈ, ਨਵਾਂ ਹੋ ਰਿਹਾ ਹੈ, ਕਿਉਂਕਿ ਯਹੋਵਾ ਨੂੰ ਉਡੀਕਣ ਵਾਲੇ ਨਵੇਂ ਸਿਰੇ ਤੋਂ ਬਲ ਪਾਉਣਗੇ। ਕਲੀਅਰ ਕਲੀਅਰ ਪਰਮੇਸ਼ਰ ਦੇ ਮੁਖ ਦਾ ਸ਼ਬਦ ਹੈ। ਇਹ ਪਰਮੇਸ਼ਰ ਦੀ ਭਵਿੱਖਬਾਣੀ ਹੈ। ਇਹ ਭਵਿੱਖਬਾਣੀ ਤੁਹਾਡੇ ਵਾਸਤੇ ਹੈ, ਇਹ ਭਵਿੱਖਬਾਣੀ ਮੇਰੇ ਵਾਸਤੇ ਹੈ। ਜੋ ਵੀ ਪਰਮੇਸ਼ਰ ਦੀ ਬਾਟ ਜੋਵੇਗਾ, ਜੋ ਵੀ ਬੜੇ ਜਿਸ ਤਰ੍ਹਾਂ ਤੁਹਾਨੂੰ ਅਹ, ਦੱਸਿਆ ਕਿ ਵਿਸ਼ਵਾਸ ਦੇ ਨਾਲ ਉਹਦੀ ਉਡੀਕ ਕਰੇਗਾ, ਨਵੇਂ ਸਿਰੇ ਤੋਂ ਸਭ ਕੁਝ ਨਵਾਂ ਹੋ ਰਿਹਾ ਤੁਹਾਡਾ। ਤੁਹਾਡਾ ਫਾਈਨੈਂਸ ਜਿੰਨਾ ਵੀ ਮਰਜ਼ੀ ਕੁਝ ਨੁਕਸਾਨ ਹੋ ਗਿਆ ਹੈ, ਯਾਦ ਰੱਖਿਓ ਅੱਜ ਸਭ ਕੁਝ ਨਵਾਂ ਹੋ ਰਿਹਾ। ਉਹਦੇ ਵਿੱਚ ਨਵਾਂ ਨਵਾਂ ਕੁਝ ਆ ਰਿਹਾ ਹੈ, ਨਵਾਂ ਬਲ ਆ ਰਿਹਾ ਹੈ, ਸਭ ਕੁਝ ਨਵਾਂ ਹੋ ਰਿਹਾ ਹੈ। ਤੁਹਾਡਾ ਪਰਿਵਾਰ ਬਿਖਰ ਗਿਆ ਹੈ, ਸਭ ਕੁਝ ਨਵਾਂ ਹੋ ਰਿਹਾ ਹੈ, ਉਹ ਇਕਜੁੱਟ ਹੋ ਰਿਹਾ ਹੈ। ਮੈਂ ਬੋਲਦੀ ਹਾਂ ਪਰਮੇਸ਼ਰ ਦਾ ਸ਼ਬਦ ਤੁਹਾਡੇ ਉੱਤੇ, ਇਹ ਸ਼ਬਦ ਪੂਰਾ ਹੋਣਾ ਹੈ, ਇਹ ਭਵਿੱਖਬਾਣੀ ਪੂਰੀ ਹੋਣੀ ਹੈ। ਫਿਰ ਪਰਮੇਸ਼ਰ ਦਾ ਸ਼ਬਦ ਹੈ। ਜ਼ਬੂਰਾਂ ਦੀ ਪੋਥੀ ਇੱਕ ਸੌ ਤਿੰਨ ਅਧਿਆਏ ਉਹਦੀ ਤਿੰਨ ਆਇਤ ਤੋਂ ਜਦੋਂ ਪੜ੍ਹਦੇ ਆ ਨਾ ਅਸੀਂ, ਉੱਥੇ ਕਲੀਅਰ ਲਿਖਿਆ ਆ, ਭਾਵੇਂ ਤੁਹਾਡੇ ਪਾਪ ਕਿੱਦਾਂ ਵੀ ਕਿਉਂ ਨਹੀਂ ਗਏ, ਯਾਦ ਰੱਖੋ ਅੱਜ ਅੱਜ ਮੈਂ ਤੁਹਾਡੇ ਤੇ ਭਵਿੱਖਬਾਣੀ ਬੋਲਦੀ ਆ, ਨਾ ਸੋਚੋ ਕਿ ਮੈਂ ਤਾਂ ਆਹ ਪਾਪ ਕੀਤਾ ਆ। ਸ਼ੈਤਾਨ ਤੁਹਾਨੂੰ ਕਹੇਗਾ ਤੂੰ ਤਾਂ ਆਹ ਪਾਪ ਕੀਤਾ ਹੈ, ਤੇਰੇ ਵਾਸਤੇ ਨਵੇਂ ਸਿਰੇ ਤੋਂ ਕੋਈ ਬਲ ਨਹੀਂ ਆਉਣਾ, ਤੇਰੇ ਵਾਸਤੇ ਨਵੇਂ ਸਿਰੇ ਤੋਂ ਕੁਝ ਨਹੀਂ ਹੋਣਾ। ਇਹ ਸ਼ੈਤਾਨ ਤੁਹਾਨੂੰ ਕਹੇਗਾ, ਇਹ ਭਵਿੱਖਬਾਣੀ ਤੇਰੇ ਵਾਸਤੇ ਨਹੀਂ ਹੈ, ਇਹ ਤੇ ਉਹਨਾਂ ਵਾਸਤੇ ਹੈ ਜਿਨ੍ਹਾਂ ਨੇ ਕੋਈ ਪਾਪ ਨਹੀਂ ਕੀਤਾ ਤੇ ਜਿਹੜੇ ਬਿਲਕੁਲ ਸਹੀ ਚੱਲ ਰਿਹਾ ਤੇ ਇਦਾਂ ਆ ਤੇ ਉਦਾਂ ਆ। ਇਹ ਸ਼ੈਤਾਨ ਬੋਲੇਗਾ ਤੁਹਾਨੂੰ, ਪਰ ਪਰ ਮੈਂ ਤੁਹਾਡੇ ਤੇ ਭਵਿੱਖਬਾਣੀ ਕਰਦੀ ਆ, ਪਰਮੇਸ਼ਵਰ ਨੇ ਕੀ ਕਿਹਾ ਆ? ਵੇਖ ਮੈਂ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਸ਼ਮਾ ਕਰਦਾ ਹਾਂ। ਆਪਣੀ ਮਾਫੀ ਰਿਸੀਵ ਕਰ ਲਓ, ਅੱਜ ਪਰਮੇਸ਼ਰ ਬੋਲ ਰਹੇ ਨੇ, ਪਵਿੱਤਰ ਆਤਮਾ ਤੁਹਾਡੇ ਨਾਲ ਗੱਲ ਕਰ ਰਿਹਾ ਹੈ ਕਿ ਮੈਂ ਤੁਹਾਡੀਆਂ ਸਾਰੀਆਂ ਬੁਰਾਈਆਂ ਨੂੰ ਕੀ ਕਰਦਾ? ਸ਼ਮਾ ਕਰਦਾ, ਤੇ ਫਿਰ ਮੈਂ ਤੁਹਾਨੂੰ ਸਾਰੇ ਰੋਗਾਂ ਤੋਂ, ਸਾਰੇ ਰੋਗਾਂ ਤੋਂ, ਭਾਵੇਂ ਕਿੱਦਾਂ ਦਾ ਰੋਗ ਕਿਉਂ ਨਹੀਂ, ਮੈਂ ਚੰਗਾ ਕਰਦਾ, ਮੈਂ ਚੰਗਾ ਕਰਦਾ। ਇਹ ਸ਼ਬਦ ਯਹੋਵਾ ਦਾ, ਇਹ ਭਵਿੱਖਬਾਣੀ ਤੁਹਾਡੇ ਸਰੀਰਾਂ ਵਾਸਤੇ ਹੈ। ਤੁਸੀਂ ਚੰਗੇ ਹੋ ਰਹੇ ਹੋ, ਤੁਹਾਡੇ ਪਰਿਵਾਰ ਚੰਗੇ ਹੋ ਰਹੇ ਨੇ, ਬੁਰਾਈਆਂ ਮਾਫ ਹੋ ਗਈਆਂ, ਪਾਪ ਮਾਫ ਹੋ ਗਏ, ਸਾਰੇ ਰੋਗਾਂ ਤੋਂ ਤੁਸੀਂ ਚੰਗੇ ਹੋ ਚੁੱਕੇ ਹੋ। ਬੋਲੋ ਆਮੀਨ। ਫਿਰ ਪਰਮੇਸ਼ਰ ਦਾ ਸ਼ਬਦ ਦੱਸਦਾ ਹੈ ਕਿ ਮੈਂ ਤੁਹਾਡੀ ਜਿੰਦ ਨੂੰ ਟੋਏ ਤੋਂ ਨਿਸਤਾਰਾ ਦੇਣਾ। ਅੱਜ ਇਹ ਭਵਿੱਖਬਾਣੀ ਮੈਂ ਤੁਹਾਡੇ ਉੱਤੇ ਕਰਦੀ ਹਾਂ, ਚਾਹੇ ਕਿਸੇ ਵੀ ਟੋਏ ਵਿੱਚ ਤੁਸੀਂ ਡਿੱਗ ਪਏ। ਜਦ ਮੈਂ ਆਈ ਸੀ, ਮੈਂ ਇੱਥੇ ਪ੍ਰਾਰਥਨਾ ਕਰ ਰਹੀ ਸੀਗੀ, ਮੈਂ ਕਿਹਾ ਪਰਮੇਸ਼ਰ ਤੁਹਾਡਾ ਸ਼ਬਦ ਹੈ, ਜਿਹੜੇ ਪਰਮੇਸ਼ਰ ਦੇ ਸ਼ਬਦ ਨੇ ਨਾ, ਇਹ ਇਹ ਭਵਿੱਖ ਬਾਣੀਆਂ ਨੇ ਸਾਡੇ ਵਾਸਤੇ। ਇਹ ਸਾਡੇ ਵਾਸਤੇ ਕੀ ਹੈ? ਭਵਿੱਖ ਬਾਣੀਆਂ ਨੇ। ਮੈਂ ਕਿਹਾ ਪਰਮੇਸ਼ਰ ਤੁਹਾਡਾ ਸ਼ਬਦ ਹੈ ਕਿ ਜਿਹੜਾ ਧਰਮੀ ਹੈ ਉਹ ਸੱਤ ਵਾਰੀ ਵੀ ਡਿੱਗ ਪਵੇਗਾ ਤੇ ਉਹ ਡਿੱਗਿਆ ਨਹੀਂ ਰਹੇਗਾ, ਮੈਂ ਉਠਾ ਕੇ ਉਹਨੂੰ ਖੜਿਆ ਕਰਾਂਗਾ। ਪਰਮੇਸ਼ਰ ਅੱਜ ਮੈਂ ਹਰ ਡਿੱਗੇ ਹੋਏ ਦੇ ਉੱਤੇ ਭਵਿੱਖਬਾਣੀ ਕਰਦੀ ਹਾਂ, ਭਾਵੇਂ ਉਹ ਕਿਤੇ ਵੀ ਡਿੱਗ ਪਿਆ ਆ, ਵਿਸ਼ਵਾਸ ਵਿੱਚ ਡਿੱਗ ਪਿਆ, ਕਿਸੇ ਪਾਪ ਵਿੱਚ ਜਾ ਪਿਆ ਉਹ, ਕਿਸੇ ਬੁਰਾਈ ਵਿੱਚ ਜਾ ਪਿਆ ਉਹ, ਪਰਮੇਸ਼ਰ ਅੱਜ ਉਹਦੇ ਹਾਲਾਤਾਂ ਚੋਂ ਡਿੱਗ ਪਿਆ ਆ, ਜਿੱਥੇ ਵੀ ਉਹ ਡਿੱਗਿਆ ਆ, ਮੈਂ ਉੱਥੇ ਹੀ ਉਹਦੇ ਤੇ ਭਵਿੱਖਬਾਣੀ ਕਰਦੀ ਆ, ਉਹ ਜ਼ਰੂਰ ਉੱਠ ਕੇ ਖੜਾ ਹੋਵੇਗਾ, ਕਿਉਂਕਿ ਇਹ ਭਵਿੱਖਬਾਣੀ ਸੱਚੀ ਹੈ। ਇਹ ਭਵਿੱਖਬਾਣੀ ਵਚਨ ਵਿੱਚੋਂ ਹੁੰਦੀ ਹੈ, ਇਹ ਵਚਨ ਦੀ ਭਵਿੱਖਬਾਣੀ ਹੁੰਦੀ ਹੈ। ਉਹ ਭਵਿੱਖਬਾਣੀ ਨਹੀਂ ਉਹਨਾਂ ਵਾਂਗੂ ਵੀ ਉਹ ਏਦਾਂ ਦੇ ਕੱਪੜੇ ਪਾਏ ਤੇ ਆਹ ਹੋਇਆ ਤੇ ਉਹ ਹੋਇਆ, ਚੇਲਿਆਂ ਸਿਆਣਿਆਂ ਬਾਬਿਆਂ ਵਾਲੀਆਂ ਭਵਿੱਖਬਾਣੀਆਂ ਉਹ ਨਹੀਂ, ਵਚਨ ਦੀ ਭਵਿੱਖਬਾਣੀ, ਵਚਨ ਦੀ ਭਵਿੱਖਬਾਣੀ। ਅੱਜ ਕੋ ਸਿੱਖ ਕੇ ਜਾਣਾ ਤੁਸੀਂ, ਤੁਸੀਂ ਜਿਹੜਾ ਵਚਨ ਹੈ ਉਹ ਇੱਕ ਭਵਿੱਖਬਾਣੀ, ਉਹਨੂੰ ਲੈ ਕੇ ਆਪਣੇ ਤੇ, ਆਪਣੇ ਪਰਿਵਾਰ ਤੇ, ਆਪਣੇ ਫਾਈਨੈਂਸ ਤੇ ਬੋਲਣਾ ਆ ਕਿ ਮੈਂ ਆਪਣੇ ਤੇ ਭਵਿੱਖਬਾਣੀ ਕਰਦਾ, ਮੈਂ ਆਪਣੇ ਪਰਿਵਾਰ ਤੇ ਭਵਿੱਖਬਾਣੀ ਕਰਦਾ, ਮੈਂ ਆਪਣੇ ਫਾਈਨੈਂਸ ਤੇ ਭਵਿੱਖਬਾਣੀ ਕਰਦਾ। ਹਾਲੇਲੂਇਆ। ਅੱਜ ਇਹ ਮੈਂ ਭਵਿੱਖਬਾਣੀ ਤੁਹਾਡੇ ਸਰੀਰਾਂ ਤੇ ਕਰਦੀ ਆ, ਤੁਹਾਡੇ ਪਰਿਵਾਰਾਂ ਤੇ ਕਰਦੀ ਆ, ਜਿਹੜੇ ਬਿਮਾਰ ਨੇ, ਡਾਕਟਰਾਂ ਨੇ ਭਾਵੇਂ ਜਵਾਬ ਦੇ ਦਿੱਤਾ, ਭਾਵੇਂ ਕਿੱਦਾਂ ਦੇ ਕਿਉਂ ਨਹੀਂ ਹੈ, ਪਰਮੇਸ਼ਰ ਦਾ ਸ਼ਬਦ ਜਿਹੜਾ ਹੈ, ਇਹ ਭਵਿੱਖਬਾਣੀ ਜਿਹੜੀ ਹੈ, ਇਹ ਤੁਹਾਡੇ ਵਾਸਤੇ ਹੈ ਕਿ ਮੈਂ ਤੁਹਾਡੇ ਸਾਰੇ ਰੋਗਾਂ ਤੋਂ ਤੁਹਾਨੂੰ ਚੰਗਾ ਕਰਦਾ, ਤੇ ਅੱਜ ਤੁਸੀਂ ਸਾਰੇ ਰੋਗਾਂ ਤੋਂ ਚੰਗੇ ਹੋ ਰਹੇ ਹੋ। ਐਵੇਂ ਨਹੀਂ ਸੀ ਉਹ ਮੈਂ ਭੈਣ ਨੂੰ ਕਿਹਾ ਕਿ ਤੂੰ ਆ ਜਾ ਤੇ ਮੈਂ ਤੈਨੂੰ ਦਵਾਈ ਦਿੰਦੀ ਆ, ਇਹੀ ਦਵਾਈ ਹੈ ਭੈਣ ਤੇਰੇ ਵਾਸਤੇ ਅੱਜ, ਇਹ ਦਵਾਈ ਲੈ ਜਾ, ਆਉਂਦੇ ਸੰਡੇ ਇੱਥੇ ਹੀ ਗਵਾਹੀ ਦੇਵੇਂਗੀ। ਹਾਲੇਲੂਇਆ। ਇਹ ਵਿਸ਼ਵਾਸ ਦੇ ਨਾਲ ਇਹ ਇਹ ਮੈਡੀਸਨ ਹੈ ਤੇਰੀ, ਇਹ ਦਵਾਈ ਹੈ ਤੇਰੇ ਸਰੀਰ ਦੀ। ਸਾਰੇ ਰੋਗਾਂ ਤੋਂ ਚੰਗਾ ਕਰਨ ਵਾਲੀ ਦਵਾਈ ਇੱਕੋ ਹੀ ਹੈ, ਪ੍ਰਭੂ ਯੀਸ਼ੂ ਦਾ ਵਚਨ। ਹਾਲੇਲੂਇਆ।
ਇੱਥੇ ਹੀ ਨਹੀਂ, ਮੈਂ ਤੁਹਾਡੇ ਸਾਰੇ ਰੋਗਾਂ ਤੋਂ ਤੁਹਾਨੂੰ ਚੰਗਾ ਕਰਦਾ ਤੇ ਮੈਂ ਤੁਹਾਡੀ ਜਿੰਦ ਨੂੰ ਟੋਏ ਤੋਂ ਨਿਸਤਾਰਾ ਦੇਣਾ। ਜਿਹੜੇ ਵੀ ਟੋਏ 'ਚ ਅੱਜ ਤੁਸੀਂ ਡਿੱਗ ਪਏ ਹੋ, ਕਿਸੇ ਪਾਪ ਵਿੱਚ ਡਿੱਗ ਪਏ ਹੋ, ਕਿਸੇ ਫੇਲੀਅਰ ਵਿੱਚ ਡਿੱਗ ਪਏ ਹੋ, ਭਾਵੇਂ ਵਿਭਚਾਰ 'ਚ ਡਿੱਗ ਪਏ ਹੋ, ਭਾਵੇਂ ਜਨਾਹਕਾਰੀ 'ਚ ਡਿੱਗ ਪਏ ਹੋ, ਭਾਵੇਂ ਨਸ਼ੇ 'ਚ ਡਿੱਗ ਪਏ ਹੋ, ਭਾਵੇਂ ਕਰਜ਼ੇ 'ਚ ਡਿੱਗ ਪਏ ਹੋ, ਭਾਵੇਂ ਗਰੀਬੀ 'ਚ ਡਿੱਗ ਪਏ ਹੋ, ਭਾਵੇਂ ਕਿਸੇ ਕਲੇਸ਼ 'ਚ ਡਿੱਗ ਪਏ ਹੋ, ਅੱਜ ਮੈਂ ਤੁਹਾਡੇ ਤੇ ਭਵਿੱਖਬਾਣੀ ਕਰਦੀ ਹਾਂ, ਪਰਮੇਸ਼ਵਰ ਉਸ ਟੋਏ 'ਚੋਂ ਤੁਹਾਨੂੰ ਬਾਹਰ ਕੱਢ ਰਿਹਾ। ਹਾਲੇਲੂਇਆ। ਪਰਮੇਸ਼ਵਰ ਉਸ ਟੋਏ 'ਚੋਂ ਤੁਹਾਨੂੰ ਬਾਹਰ ਕੱਢ ਰਿਹਾ ਹੈ। ਇਹ ਭਵਿੱਖ ਭਵਿੱਖਬਾਣੀ ਤੁਹਾਡੇ ਵਾਸਤੇ ਹੈ, ਇਹ ਭਵਿੱਖਬਾਣੀ ਤੁਹਾਡੇ ਵਾਸਤੇ ਹੈ। ਵਿਸ਼ਵਾਸ ਕਰੋ, ਪੂਰੇ ਤਿੰਨ ਦਿਨ ਮੈਂ ਇਹ ਭਵਿੱਖਬਾਣੀ ਬੋਲਦੀ ਆ ਰਹੀ ਹਾਂ ਚਰਚ ਦੇ ਉੱਤੇ, ਪੂਰੇ ਤਿੰਨ ਦਿਨ ਲਗਾਤਾਰ। ਤੇ ਕਿੱਦਾਂ ਨਹੀਂ ਚਰਚ ਚੰਗਾ ਹੋਵੇਗਾ? ਪਰ ਬਸ ਪਾਣੀ ਨਾ ਫੇਰਿਓ। ਮਿਹਨਤ ਹੈ ਮੇਰੀ, ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਮੇਰੀ ਮਿਹਨਤ ਤੇ ਪਾਣੀ ਨਾ ਫੇਰਿਓ। ਜਿਹੜੇ ਸ਼ਬਦ ਬੋਲਦੇ ਹੋ ਨਾ, ਅਪਸ਼ਬਦ, ਜਿਹੜੀਆਂ ਜਿਹੜੇ ਸਰਾਪ ਦਿੰਦੇ ਹੋ, ਜਿਹੜੇ ਨੈਗੇਟਿਵ ਵਰਡ ਬੋਲਦੇ ਹੋ, ਨਹੀਂ ਕੁਛ ਹੋਣਾ, ਉਹ ਪਰਮੇਸ਼ਰ ਦੇ ਸ਼ਬਦ ਤੋਂ ਤਾਕਤਵਰ ਹੋ ਤੁਸੀਂ? ਦੱਸੋ ਮੈਨੂੰ, ਕਿਉਂ ਨਹੀਂ ਕੁਛ ਹੋਣਾ? ਸਭ ਕੁਝ ਹੋਵੇਗਾ, ਕਿਉਂਕਿ ਯੀਸ਼ੂ ਮਸੀਹ ਨੇ ਇੱਕ ਸ਼ਬਦ ਬੋਲਿਆ ਸੀਗਾ, ਕਰ ਸਕਦੇ ਹੋ, ਬੋਲੋ ਮੇਰੇ ਨਾਲ, ਕਰ ਸਕਦੇ ਹੋ, ਵਿਸ਼ਵਾਸ ਕਰੋ, ਵਿਸ਼ਵਾਸ ਕਰਨ ਵਾਲਿਆਂ ਵਾਸਤੇ ਸਭ ਕੁਝ ਹੋ ਜਾਏਗਾ। ਆਮੀਨ, ਹਾਲੇਲੂਇਆ। ਉਹ ਤੇਰੀ ਜਿੰਦ ਨੂੰ ਕੀ ਕਰਦਾ ਹੈ? ਟੋਏ ਤੋਂ ਨਿਸਤਾਰਾ ਦਿੰਦਾ ਹੈ। ਫਿਰ ਇੱਥੇ ਹੀ ਨਹੀਂ ਹੈ, ਉਹ ਤੇਰੇ ਸਿਰ ਤੇ ਦਇਆ ਤੇ ਰਹਿਮ ਦਾ ਮੁਕਟ ਰੱਖਦਾ ਹੈ। ਸਿਰ ਉੱਤੇ ਦਇਆ ਤੇ ਰਹਿਮ ਦਾ ਮੁਕਟ। ਜਦੋਂ ਮੈਂ ਆਈ ਹਾਂ, ਮੈਂ ਬੈਠੀ ਹਾਂ ਪ੍ਰਾਰਥਨਾ 'ਚ, ਮੈਂ ਉਹ ਪ੍ਰਾਰਥਨਾ ਕਰ ਰਹੀ ਸੀ ਜਿਹੜੇ ਟੋਏ 'ਚ ਡਿੱਗੇ ਨੇ, ਪਰਮੇਸ਼ਰ ਮੈਂ ਉਹਨਾਂ ਤੇ ਸ਼ਬਦ ਬੋਲਦੀ ਹਾਂ, ਉੱਠ ਕੇ ਖੜੇ ਹੋ ਜਾਣ, ਭਾਵੇਂ ਉਹ ਕਿਸੇ ਵੀ ਟੋਏ 'ਚ ਡਿੱਗੇ ਨੇ। ਜਦੋਂ ਮੈਂ ਇੱਥੇ ਖੜੀ ਹੋਈ ਹਾਂ, ਮੈਂ ਇੱਕ ਮੁਕਟ ਦੇਖ ਰਹੀ ਸੀਗੀ, ਮੈਂ ਇੱਕ ਮੁਕਟ ਦੇਖ ਰਹੀ ਸੀਗੀ ਔਰ ਬਹੁਤ ਹੀ ਸੋਹਣਾ ਮੁਕਟ ਹੈ।
ਹਾਲੇਲੂਇਆ।
ਹਾਲੇਲੂਇਆ। ਜਦੋਂ ਮੈਂ ਖੜੀ ਹੋਈ ਹੋਈ ਹਾਂ ਇੱਥੇ ਤੇ ਮੈਂ ਮੁਕਟ ਦੇਖਿਆ ਆ। ਔਰ ਪਰਮੇਸ਼ਰ ਦੀ ਇਹ ਸੱਚੀ ਭਵਿੱਖਬਾਣੀ ਹੈ। ਦੇਖੋ, ਇਨਸਾਨ ਕੋਈ ਭਵਿੱਖਬਾਣੀ ਕਰ ਦੇਵੇ, ਉਹਨੂੰ ਤੁਸੀਂ ਕਹੋਗੇ ਐਵੇਂ ਬੋਲੀ ਜਾਂਦਾ ਜੀ। ਉਹ ਪ੍ਰਭੂ ਯੀਸ਼ੂ ਦੇ ਨਾਂ 'ਚ ਅਗਰ ਕਿਸੇ ਨੇ ਐਵੇਂ ਵੀ ਤੁਹਾਨੂੰ ਕਹਿਤਾ ਤੇ ਹੋ ਜਾਣਾ ਜੀ। ਪਰ ਇਹ ਗੱਲ ਕਹਿ ਕਿਉਂ ਰਿਹਾ? ਪਰਮੇਸ਼ਰ ਕਹਿ ਰਹੇ ਨੇ।
ਪੜ੍ਹ ਲਓ ਜ਼ਬੂਰਾਂ ਦੀ ਪੋਥੀ, ਉਹਦਾ ਇੱਕ ਸੌ ਤਿੰਨ ਅਧਿਆਏ ਤੇ ਤਿੰਨ ਆਇਤ ਤੋਂ ਜਲਦੀ ਪੜ੍ਹ ਲਓ। ਉੱਥੇ ਲਿਖਿਆ ਕਿ ਮੈਂ ਤੇਰੇ ਸਿਰ ਤੇ ਦਇਆ ਤੇ ਰਹਿਮ ਦਾ ਮੁਕਟ ਰੱਖਦਾ।
ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ।
ਨੰਬਰ ਇੱਕ, ਤੁਹਾਡੀਆਂ ਸਾਰੀਆਂ ਬੁਰਾਈਆਂ ਨੂੰ ਕੀ ਕਰ ਰਿਹਾ ਪਰਮੇਸ਼ਰ? ਮਾਫ ਕਰ ਰਿਹਾ। ਅੱਜ ਮੈਂ ਤੁਹਾਡੇ ਵਾਸਤੇ ਭਵਿੱਖਬਾਣੀ ਕਰਦੀ ਹਾਂ ਕਿ ਤੁਹਾਡੀਆਂ ਸਾਰੀਆਂ ਬੁਰਾਈਆਂ ਅੱਜ ਤੋਂ ਮਾਫ ਹੋ ਚੁੱਕੀਆਂ ਨੇ। ਜੋ ਪਾਪ ਤੁਸੀਂ ਬੀਤੇ ਦਿਨਾਂ 'ਚ ਕੀਤੇ ਨੇ, ਜੋ ਬੁਰਾਈਆਂ ਕੀਤੀਆਂ ਨੇ, ਉਹ ਮਾਫ ਹੋ ਗਈਆਂ ਨੇ। ਅੱਗੋਂ ਕੰਟਰੋਲ ਕਰ ਲਓ, ਅੱਗੋਂ ਕੰਟਰੋਲ ਕਰ ਲਓ। ਸਾਰੀਆਂ ਬੁਰਾਈਆਂ ਭਾਵੇਂ ਕਿੰਨੀਆਂ ਵੀ ਕਿਉਂ ਨਹੀਂ ਸਨ, ਇੱਕ ਇੱਕ ਮਾਫ ਕਰ ਦਿੱਤੀ ਹੈ ਪਰਮੇਸ਼ਰ ਨੇ। ਹਾਂਜੀ,
ਉਹ ਸਾਰੇ ਰੋਗਾਂ ਤੋਂ ਤੈਨੂੰ ਨਰੋਇਆ ਕਰਦਾ ਹੈ।
ਸਾਰੇ ਰੋਗਾਂ ਤੋਂ ਤੁਸੀਂ ਚੰਗੇ ਹੋ ਚੁੱਕੇ ਹੋ, ਸਾਰੇ ਰੋਗਾਂ ਤੋਂ।
ਉਹ ਤੇਰੀ ਜਿੰਦ ਨੂੰ ਟੋਏ ਤੋਂ ਨਿਸਤਾਰਾ ਦਿੰਦਾ ਹੈ।
ਉਹ ਤੇਰੀ ਜਿੰਦ ਨੂੰ ਟੋਏ ਤੋਂ ਨਿਸਤਾਰਾ ਦਿੰਦਾ ਹੈ। ਜਿਹੜੇ ਟੋਏ 'ਚ ਤੁਸੀਂ ਡਿੱਗ ਪਏ ਹੋ, ਉੱਥੋਂ ਪਰਮੇਸ਼ਵਰ ਕੱਢਣ ਦੀ ਤਾਕਤ ਰੱਖਦਾ ਹੈ। ਮੈਂ ਤੁਹਾਡੇ ਤੇ ਭਵਿੱਖਬਾਣੀ ਕਰਦੀ ਹਾਂ ਕਿ ਤੁਸੀਂ ਉਹ ਟੋਏ 'ਚੋਂ ਬਾਹਰ ਆ ਰਹੇ ਹੋ ਯੀਸ਼ੂ ਮਸੀਹ ਦੇ ਨਾਂ 'ਚ। ਆਮੀਨ। ਹਾਂਜੀ,
ਉਹ ਤੇਰੇ ਸਿਰ ਉੱਤੇ ਦਇਆ ਤੇ ਰਹਿਮ ਦਾ,
ਉਹ ਤੇਰੇ ਸਿਰ ਉੱਤੇ ਦਇਆ ਤੇ ਰਹਿਮ ਦਾ ਮੁਕਟ ਰੱਖਦਾ। ਮੈਂ ਮੁਕਟ ਇੱਥੇ ਦੇਖਿਆ। ਹਾਲੇਲੂਇਆ। ਪਰਮੇਸ਼ਵਰ ਦੀ ਦਇਆ, ਉਹਦਾ ਰਹਿਮ ਦਾ ਜਦੋਂ ਤਾਜ ਹੀ ਤੁਹਾਡੇ ਸਿਰ ਤੇ ਰੱਖਿਆ ਗਿਆ, ਤੇ ਫਿਰ ਯਸਾਯਾਹ ਦੀ ਕਿਤਾਬ 'ਚ ਲਿਖਿਆ ਆ, ਭਾਵੇਂ ਪਹਾੜ ਜਾਂਦੇ ਰਹਿਣ, ਟਿੱਲੇ ਵੀ ਹਿਲਾਏ ਜਾਣ, ਪਰ ਮੇਰੀ ਦਇਆ ਤੁਹਾਡੇ ਤੋਂ ਕਦੇ ਜਾਂਦੀ ਨਾ ਰਵੇਗੀ। ਯਸਾਯਾਹ ਚੁਰੰਜਾ ਅਧਿਆਇ 'ਚ ਪੜ੍ਹ ਦਿਓ। ਦਇਆ ਤੇ ਰਹਿਮ ਦਾ ਮੁਕਟ, ਪਰ ਮੇਰੀ ਦਇਆ ਕਦੇ ਵੀ ਤੁਹਾਡੇ ਤੋਂ ਜਾਂਦੀ ਨਹੀਂ ਰਹੇਗੀ। ਅੱਜ ਮੈਂ ਭਵਿੱਖਬਾਣੀ ਕਰਦੀ ਹਾਂ, ਪਰਮੇਸ਼ਵਰ ਦੀ ਦਇਆ ਤੇ ਉਹਦੇ ਰਹਿਮ ਦਾ ਮੁਕਟ ਸਦਾ ਤੋੜੀ ਤੁਹਾਡੇ ਉੱਤੇ ਬਣਿਆ ਰਹੇਗਾ ਔਰ ਉਹਦੀ ਦਇਆ ਕਦੇ ਵੀ ਤੁਹਾਡੇ ਤੋਂ ਜਾਂਦੀ ਨਹੀਂ ਰਹਿਣੀ। ਪਰਮੇਸ਼ਰ ਇਨਸਾਨ ਨਹੀਂ ਕਿ ਉਹਨੇ ਝੂਠਾ ਤੁਹਾਡੇ ਨਾਲ ਵਾਅਦਾ ਕੀਤਾ ਹੈ, ਇਹ ਸੱਚਾ ਵਾਅਦਾ ਹੈ। ਉਹਦੀ ਦਇਆ ਤੁਹਾਡੇ ਤੋਂ ਕਦੀ ਜਾਂਦੀ ਨਹੀਂ ਰਹੇਗੀ, ਸਦਾ ਉਹਦੀ ਦਇਆ ਤੁਹਾਨੂੰ ਘੇਰ ਕੇ ਰੱਖੇਗੀ। ਦਾਊਦ ਕਹਿ ਰਿਹਾ ਤੇਈ ਜ਼ਬੂਰ 'ਚ, ਸੱਚਮੁੱਚ ਭਲਾਈ ਤੇ ਦਇਆ ਜੀਵਨ ਭਰ ਮੇਰਾ ਪਿੱਛਾ ਕਰਦੀਆਂ ਨੇ। ਸੱਚਮੁੱਚ ਕੀ ਹੈ? ਭਲਾਈ ਤੇ ਦਇਆ ਜੀਵਨ ਭਰ ਮੇਰਾ ਪਿੱਛਾ ਕਰਦੀਆਂ ਨੇ। ਉਹਦੀ ਦਇਆ, ਉਹਦੀ ਭਲਾਈ ਤੁਹਾਡੇ ਪਿੱਛੇ ਪੈ ਕੇ ਮਿਲਣਗੀਆਂ, ਤੁਹਾਡਾ ਪਿੱਛਾ ਕਰਦੀਆਂ ਰਹਿਣਗੀਆਂ। ਹਾਲੇਲੂਇਆ। ਪਰਮੇਸ਼ਰ ਦੀਆਂ ਬਰਕਤਾਂ ਤੁਹਾਡੇ ਪਿੱਛੇ ਪੈ ਕੇ ਮਿਲਣੀਆਂ ਤੁਹਾਨੂੰ। ਮੈਂ ਭਵਿੱਖਬਾਣੀ ਕਰਦੀ ਹਾਂ ਪੂਰੀ ਚਰਚ ਲਈ। ਉਹ ਦਇਆ ਤੇ ਰਹਿਮ ਦਾ ਮੁਕਟ ਤੁਹਾਡੇ ਸਿਰ ਤੇ ਰੱਖਦਾ ਆ। ਤੇ ਅੱਗੋਂ ਕੀ ਕਹਿ ਰਿਹਾ ਪਰਮੇਸ਼ਰ ਕਿ ਉਹ ਤੇਰੇ ਮੂੰਹ ਨੂੰ, ਹਾਂਜੀ,
ਉਹ ਭਲਾਈ ਨਾਲ ਤੇਰੇ ਮੂੰਹ ਨੂੰ ਰਜਾਉਂਦਾ ਹੈ।
ਜਾਣੀ ਕਿ ਉਹ ਭਲੇ ਸ਼ਬਦਾਂ ਨਾਲ, ਭਲੇ ਸ਼ਬਦਾਂ ਨਾਲ, ਆਸ਼ੀਸ਼ ਦੇ ਸ਼ਬਦਾਂ ਨਾਲ, ਪਰਮੇਸ਼ਵਰ ਦੀ ਬਾਣੀ ਦੇ ਸ਼ਬਦਾਂ ਨਾਲ ਤੁਹਾਡੇ ਮੂੰਹ ਨੂੰ ਭਰ ਰਿਹਾ ਕੌਣ? ਪਰਮੇਸ਼ਵਰ।
ਤੁਹਾਡੇ ਮੂੰਹ ਵਿੱਚੋਂ ਆਸ਼ੀਸ਼ ਦੇ ਸ਼ਬਦ ਨਿਕਲਣਗੇ, ਪਰਮੇਸ਼ਰ ਦੇ ਬਾਣੀ ਦੇ ਸ਼ਬਦ ਨਿਕਲਣਗੇ। ਤੁਹਾਡਾ ਮੂੰਹ ਪਰਮੇਸ਼ਰ ਭਰ ਰਹੇ ਨੇ। ਹਾਲੇਲੂਇਆ। ਜਿਹੜੇ ਕਹਿੰਦੇ ਸੀ ਨਾ ਪ੍ਰਾਰਥਨਾ ਨਹੀਂ ਹੁੰਦੀ, ਅੱਜ ਤੋਂ ਤੁਹਾਡੀਆਂ ਪ੍ਰਾਰਥਨਾਵਾਂ ਆਤਮਾ 'ਚ ਸ਼ੁਰੂ ਹੋ ਚੁੱਕੀਆਂ ਨੇ। ਅੱਜ ਤੋਂ ਤੁਹਾਡਾ ਮਨ ਵਿਆਕੁਲ ਹੋ ਜਾਣਾ ਹੈ ਪ੍ਰਾਰਥਨਾ ਕਰਨ ਨੂੰ। ਤੁਹਾਡਾ ਮਨ ਤੜਫੇਗਾ ਉਸ ਪਿਆਸੀ ਹਿਰਨੀ ਵਾਂਗੂ ਜਿਹੜੀ ਜਿਹਨੂੰ ਪਿਆਸ ਲੱਗਦੀ ਹੈ ਤੇ ਨਦੀ ਵੱਲ ਭੱਜਦੀ ਹੈ। ਤੁਹਾਡਾ ਮਨ ਏਦਾਂ ਵਿਆਕੁਲ ਹੋ ਜਾਣਾ ਆ ਪ੍ਰਾਰਥਨਾ ਦੇ ਵਾਸਤੇ। ਅੱਜ ਮੈਂ ਤੁਹਾਡੇ ਤੇ ਸ਼ਬਦ ਬੋਲਦੀ ਆ ਯਿਸੂ ਮਸੀਹ ਦੇ ਨਾਮ 'ਚ। ਆਮੀਨ, ਹਾਲੇਲੂਇਆ। ਹਾਂਜੀ,
ਤੂੰ ਉਕਾਬ ਵਾਂਗ ਆਪਣੀ ਜਵਾਨੀ ਨੂੰ ਨਵਾਂ ਕਰਦਾ ਹੈ।
ਇਹ ਭਵਿੱਖ ਬਾਣੀ ਹੈ ਤੁਹਾਡੇ ਵਾਸਤੇ। ਮੈਂ ਪਹਿਲਾਂ ਬੋਲਿਆ ਸੀਗਾ ਕਿ ਜਿਹੜੇ ਯਹੋਵਾ ਨੂੰ ਉਡੀਕਦੇ ਨੇ ਨਵੇਂ ਸਿਰੇ ਤੋਂ ਬਲ ਪਾਉਣਗੇ। ਗੱਲ ਕਿੱਥੋਂ ਚੱਲੀ ਸੀ? ਜ਼ਕਰਿਆ ਤੋਂ। ਕੀ ਕਹਿ ਰਿਹਾ? ਬੁੱਢੇ ਆਂ ਅਸੀਂ, ਕਮਜ਼ੋਰ ਹੋ ਗਏ ਆ, ਸਮਾਂ ਲੰਘ ਗਿਆ ਹੈ। ਉਹ ਸਮਾਂ ਵਾਪਸ ਲਿਆਉਣਾ ਜਾਣਦਾ ਆ ਰੱਬ ਦੇ ਪਿਆਰਿਓ ਤੁਹਾਡੇ ਵਾਸਤੇ। ਨਾ ਬੋਲੋ ਸਮਾਂ ਲੰਘ ਗਿਆ ਹੈ, ਨਾ ਏਦਾਂ ਦੀਆਂ ਗੱਲਾਂ ਕਰੋ। ਉਹ ਉਕਾਬ ਦੀ ਨਿਆਈਂ ਤੁਹਾਡੀ ਜਵਾਨੀ ਨੂੰ ਫਿਰ ਤੋਂ ਨਵਾਂ ਕਰ ਰਿਹਾ ਹੈ। ਤੁਹਾਡੇ ਸਰੀਰ ਨਵੇਂ ਹੋ ਰਹੇ ਨੇ, ਤੁਹਾਡੀਆਂ ਹੱਡੀਆਂ ਨਵੀਆਂ ਹੋ ਰਹੀਆਂ ਨੇ, ਨਵਾਂ ਜ਼ੋਰ, ਨਵਾਂ ਬਲ, ਨਵਾਂ ਫਾਈਨੈਂਸ, ਨਵਾਂ ਕਾਰੋਬਾਰ, ਸਭ ਕੁਝ ਨਵਾਂ, ਸਭ ਕੁਝ ਨਵਾਂ। ਯਸਾਯਾਹ ਦੀ ਕਿਤਾਬ ਉਹਦਾ ਛਿਆਹਠ ਅਧਿਆਇ ਦੇ ਵਿੱਚ ਹੈ ਕਿ ਪਰਮੇਸ਼ਰ ਕਹਿੰਦੇ ਜਿੱਦਾਂ ਮੈਂ ਨਵਾਂ ਆਕਾਸ਼ ਤੇ ਨਵੀਂ ਧਰਤੀ ਬਣਾਉਣਾ ਵਾਂ ਤੇ ਉਹ ਮੇਰੇ ਸਾਹਮਣੇ ਕਾਇਮ ਰਹਿਣਗੇ, ਏਦਾਂ ਹੀ ਤੁਸੀਂ ਤੇ ਤੁਹਾਡੀ ਔਲਾਦ ਮੇਰੇ ਸਾਹਮਣੇ ਕਾਇਮ ਰਹੋਗੇ, ਬਣੇ ਰਹੋਗੇ ਪਰਮੇਸ਼ਰ ਦੇ ਅੱਗੇ ਅਨੰਤ ਕਾਲ ਤੱਕ। ਹਾਲੇਲੂਇਆ। ਉਹ ਉਕਾਬ ਵਾਲਾ ਜ਼ੋਰ, ਉੱਚੀਆਂ ਉਡਾਰੀਆਂ, ਪਵਿੱਤਰ ਆਤਮਾ ਦੇ ਖੰਭ, ਸਵਰਗ ਦੂਤਾਂ ਦੇ ਖੰਭ ਤੁਹਾਨੂੰ ਦੇ ਰਹੇ ਨੇ ਪਰਮੇਸ਼ਰ, ਤੁਹਾਨੂੰ ਦੇ ਰਹੇ ਨੇ। ਰਿਸੀਵ ਕਰ ਲਓ, ਅੱਜ ਮੌਕਾ ਤੁਹਾਡੇ ਕੋਲੇ। ਹਾਲੇਲੂਇਆ। ਪਰਮੇਸ਼ਰ ਦੀਆਂ ਕਈਆਂ ਗੱਲਾਂ ਤੇ ਅੱਜ ਭਰੋਸਾ ਕਰਨਾ, ਵਿਸ਼ਵਾਸ ਕਰਨਾ ਆ ਪ੍ਰਭੂ ਦੀਆਂ ਕਈਆਂ ਗੱਲਾਂ। ਜੋ ਜੋ ਅੱਜ ਭਵਿੱਖਬਾਣੀਆਂ ਤੁਹਾਡੇ ਵਾਸਤੇ ਹੋਈਆਂ ਨੇ, ਉਹਨੂੰ ਤੁਸੀਂ ਰਿਸੀਵ ਕਰਨਾ ਹੈ ਕਿ ਜੋ ਪਰਮੇਸ਼ਰ ਨੇ ਕਿਹਾ ਉਹ ਹੋਣਾ ਹੀ ਹੈ। ਨਾ ਵੇਖਿਓ ਜ਼ਕਰਿਆ ਵਾਂਗੂ ਆਪਣੇ ਸਰੀਰ ਵੱਲ, ਨਾ ਵੇਖਿਓ ਆਪਣੇ ਹਾਲਾਤਾਂ ਵੱਲ, ਨਾ ਵੇਖਿਓ ਇੱਧਰ ਉੱਧਰ ਸੰਸਾਰ ਵੱਲ, ਇਹ ਗੱਲਾਂ ਹੋ ਕੇ ਰਹਿਣਗੀਆਂ। ਆਮੀਨ, ਆਮੀਨ।